ਹਾਂਜੀ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਫੋਟੋ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਮੇਰੀ ਲਾਈਫ ਦੇ ਵਿੱਚ, ਮੇਰੀ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰੀ ਇਦਾਂ ਦਾ ਕੁਝ ਸੁਣਿਆ ਜਾਂ ਦੇਖਿਆ। ਇਹ ਡਾਕਟਰ ਕਹਿੰਦੇ ਆ ਵੀ ਇਹ rare of the rare case ਹੁੰਦਾ। ਇਹ ਮਦਰ ਆ ਉਸ ਬੱਚੀ ਦੀ। ਅਮਰੀਕਾ ਦੇ ਵਿੱਚ ਇਸ ਬੱਚੀ ਨੇ ਜਨਮ ਲਿਆ ਜਿਹਦੇ ਬੱਤੀ ਦੇ ਬੱਤੀ ਦੰਦ ਨੇ ਤੇ ਕਮਾਲ ਹੋ ਗਿਆ। ਡਾਕਟਰ ਕਹਿੰਦੇ ਪੋਸੀਬਲ ਹੈਗਾ, ਇੱਕ ਦੋ ਦੰਦਾਂ ਦੇ ਨਾਲ ਤਾਂ ਬੱਚਾ ਜਨਮ ਲੈਂਦਾ, ਉਹ ਉਹ ਨਾਰਮਲ ਗੱਲ ਆ, ਕਈ ਵਾਰ ਹੋ ਜਾਂਦਾ ਇਦਾਂ ਵੀ, ਪਰ ਬੱਤੀ ਤੇ ਬੱਤੀ ਦੰਦ ਡਾਕਟਰ ਕਹਿੰਦੇ ਪੋਸੀਬਲ ਹੈਗਾ, ਪਰ ਇਹ ਰੇਅਰ ਹੁੰਦਾ, ਬਹੁਤ ਜ਼ਿਆਦਾ ਰੇਅਰ ਚੀਜ਼ ਆ ਇਹ। ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ। ਇਹ ਕੁੜੀ ਆ ਜਿਹਦੇ ਘਰੇ ਇਸ ਬੱਚੀ ਨੇ ਜਨਮ ਲਿਆ ਤੇ ਇਹਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਉਹਦੀਆਂ ਫੋਟੋਆਂ ਪਾਈਆਂ ਤੇ ਉਹ ਇੱਕਦਮ ਵਾਇਰਲ ਹੋ ਗਈਆਂ ਪੂਰੀ ਦੁਨੀਆ ਦੇ ਵਿੱਚ। ਵੱਡੇ ਵੱਡੇ ਨਿਊਜ਼ ਚੈਨਲਾਂ ਦੇ ਉੱਤੇ ਦੀ ਕੁੜੀ ਦੀਆਂ ਫੋਟੋਆਂ ਵਾਇਰਲ ਨੇ ਤੇ ਨਿਊਜ਼ ਚੱਲ ਰਹੀ ਆ। ਇਹ ਕੋਈ ਫੇਕ ਨਹੀਂ, ਕੋਈ ਐਡਿਟ ਨਹੀਂ ਹੈਗੀ, ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ। ਇਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੇ। ਦੇਖੋ ਤੁਸੀਂ, ਮੈਂ ਪਹਿਲੀ ਵਾਰੀ ਜਾਣੀ ਦੇਖਿਆ, ਮੈਨੂੰ ਬੜਾ ਉਹ ਲੱਗਿਆ ਅਜੀਬ ਜਿਹਾ ਹਨਾ ਵੀ ਕਿੱਦਾਂ ਇੱਕ ਛੋਟੇ ਬੱਚੇ ਦੇ, ਛੋਟੀ ਬੱਚੀ ਦੇ ਬੱਤੀ ਦੇ ਬੱਤੀ ਦੰਦ ਨੇ। ਉਹਦੀ ਉਹਦੀ ਕਲਾ ਬਸ, ਉਹਦੇ ਰੰਗ ਨੇ, ਉਹੀ ਜਾਣਦਾ ਹੈ ਕੀ ਚੀਜ਼ ਆ ਕੀ ਨਹੀਂ, ਉਹਦੀਆਂ ਖੇਡਾਂ ਨੇ। ਧੰਨਵਾਦ।